ਛੱਬੀ ਲੱਖ ਕਿੰਨੀਆਂ ਜੂਨਾਂ ਭੁਗਤ ਕੇ ਆਪਾਂ ਨੂੰ ਇਹ ਮਾਨਸ ਦੇਹੀ ਮਿਲੀ ਹੈ ਗੁਰਮੁਖ ਪਿਆਰਿਓ। ਆਪਾਂ ਇਹਨੂੰ ਇੰਝ ਹੀ ਗਵਾ ਲਈ ਨਾ। ਕਿਸੇ ਨੂੰ ਸਵਾਲ ਕੀਤਾ ਅਸੀਂ ਵੀ ਬਾਬਾ ਜੀ ਕੀ ਕਰਦੇ ਹੁੰਨੇ ਹੋ, ਘਰ ਦੇ ਵਿੱਚ ਕੀ ਕੰਮ ਹੈ? ਮਾਫ ਕਰਿਓ, ਬਜ਼ੁਰਗ ਬਜ਼ੁਰਗ ਕਹਿ ਦਿੰਦੇ ਐ ਬਸ ਟਾਈਮ ਪਾਸ ਕਰਦੇ ਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸਾਰੇ ਪੜਿਆ ਕਰੋ ਭਾਈ, ਫਿਰ ਕਹਿ ਦੋ ਸਤਨਾਮ
ਸ਼੍ਰੀ ਵਾਹਿਗੁਰੂ।
ਬਜ਼ੁਰਗਾਂ ਨੂੰ ਪੁੱਛ ਕੇ ਨਾ ਭਾਈ ਕੀ ਕਰਦੇ ਹੁੰਨੇ ਹੋ, ਹੁਣ ਕੰਮ ਵੀ ਨਹੀਂ ਕਰਦੇ, ਕਿਤੇ ਜਾਂਦੇ ਵੀ ਨਹੀਂ, ਕੀ ਕਰਦੇ ਹੋ? ਕਹਿੰਦੇ ਬਸ ਟਾਈਮ ਪਾਸ ਕਰਦੇ ਆ। ਆਪਾਂ ਟਾਈਮ ਪਾਸ ਕਰਨ ਆਏ ਆ ਇਸ ਦੁਨੀਆ ਦੇ ਉੱਤੇ। ਇਹ ਮਾਨਸ ਦੇਹੀ ਆਪਾਂ ਨੂੰ ਟਾਈਮ ਪਾਸ ਵਾਸਤੇ ਮਿਲੀ ਹੈ ਗੁਰਮੁਖ ਪਿਆਰੇ। ਨਹੀਂ ਗੁਰਮੁਖ ਪਿਆਰੇ, ਇਸ ਜ਼ਿੰਦਗੀ ਨੂੰ ਜਿਉਣਾ ਸਿੱਖੀਏ। ਅਸਲ ਜ਼ਿੰਦਗੀ ਉਹੀ ਹੈ ਗੁਰਮੁਖ ਪਿਆਰਿਓ ਜਿਸ ਦੀ ਜ਼ਿੰਦਗੀ ਦੇ ਵਿੱਚ ਅਕਾਲ ਪੁਰਖ ਨੂੰ ਯਾਦ ਕੀਤਾ ਜਾਂਦਾ ਹੈ। ਜਿਸ ਦੀ ਜ਼ਿੰਦਗੀ ਦੇ ਵਿੱਚ ਆਪਣੇ ਆਪਣੇ ਤੇ ਲਾ ਕੇ ਦੇਖੋ ਵੀ ਆਪਾਂ ਅਕਾਲ ਪੁਰਖ ਨੂੰ ਚੇਤੇ ਕਰਦੇ ਆ ਤਾਂ ਆਪਣਾ ਆਉਣਾ ਸਫਲ ਹੈ। ਜੇ ਆਪਾਂ ਚੇਤੇ ਨਹੀਂ ਕਰਦੇ ਨਾ ਉਸ ਅਕਾਲ ਪੁਰਖ ਨੂੰ, ਅੱਜ ਕੱਲ੍ਹ ਕੀ ਹੋ ਗਿਆ ਗੁਰਮੁਖ ਪਿਆਰਿਓ, ਚੇਤੇ ਨਹੀਂ ਕਰਦੇ, ਚਿੰਤਾ ਕਰਦੇ ਆ। ਆਖੋ ਸਤਨਾਮ
ਵਾਹਿਗੁਰੂ।
ਚੇਤੇ ਕਰਨਾ ਛੱਡ ਦਿੱਤਾ, ਕੀ ਕਰਦੇ ਆ? ਚਿੰਤਾ ਕਰ ਲੈਂਦੇ ਆ। ਹੁਣ ਜਿਤਨੇ ਜਾਣੇ ਬੈਠੇ ਹੋ ਆਪ ਸਿੱਖ ਸੰਗਤ, ਕਿੰਨੇ ਜਾਣੇ ਗੁਰਮੁਖ ਪਿਆਰਿਓ ਆਪ ਚਿੰਤਾ ਦੇ ਵਿੱਚ ਹੋ, ਘਰ ਦੀ ਟੈਨਸ਼ਨ। ਮਹਾਪੁਰਖ ਕਹਿੰਦੇ ਗੁਰਮੁਖ ਪਿਆਰਿਓ ਸਤ ਸੰਗਤ ਦੇ ਵਿੱਚ ਆਓ ਨਾ, ਜਦ ਤਨ ਤਾਂ ਲੈ ਕੇ ਆਉਣੀ ਆਉਨੇ ਹੋ ਗੁਰਮੁਖ ਪਿਆਰਿਓ, ਮਨ ਨੂੰ ਵੀ ਲੈ ਕੇ ਆਇਆ ਕਰੋ। ਮਾਫ ਕਰਿਓ, ਜਿੰਨੇ ਗੁਰਮੁਖ ਪਿਆਰੇ ਬੈਠੇ ਆ ਨਾ, ਕਈ ਗੁਰਸਿੱਖਾਂ ਦਾ ਮਨ ਵਿਸ਼ੇ ਵਿਕਾਰਾਂ ਕਿੰਨੀ ਭੱਜਿਆ ਫਿਰਦਾ ਹੈ। ਕਈ ਗੁਰਸਿੱਖਾਂ ਦਾ ਮਨ ਹਜੇ ਵੀ ਘਰ ਹੈ ਵੀ ਆਪਾਂ ਨੇ ਜਾ ਕੇ ਇਹ ਕਾਰਜ ਕਰਨੇ ਆ, ਇਹ ਕੰਮ ਕਰਨੇ ਆ। ਪਰ ਗੁਰਮੁਖ ਪਿਆਰੇ ਜਦੋਂ ਮਨ ਲੈ ਆਉਂਦਾ ਨਾ ਗੁਰੂ, ਤਨ ਲੈ ਆਉਂਦਾ, ਤਾਂ ਮਨ ਨੂੰ ਵੀ ਖਿੱਚ ਕੇ ਲਿਆਇਆ ਕਰੋ। ਛੱਡਿਆ ਕਰੋ ਘਰ ਬਾਰ ਦੀ ਟੈਨਸ਼ਨ।
ਜੇ ਕਿਸੇ ਨੂੰ ਕਹਿ ਦਈਏ ਭਾਈ ਤੁਸੀਂ ਨਾਮ ਜਪਿਆ ਕਰੋ, ਹੁਣ ਕੰਮ ਕਰਨ ਦਾ ਟਾਈਮ ਹੈ ਤੁਹਾਡਾ। ਬਜ਼ੁਰਗਾਂ ਨੂੰ ਕਹਿ ਦਈਏ ਭਾਈ ਤੁਹਾਡਾ ਕੰਮ ਕਰਨ ਦਾ ਟਾਈਮ ਹੈ, ਤੁਸੀਂ ਕੰਮ ਨੂੰ ਰਹਿਣ ਦਿਓ, ਛੱਡ ਦਿਓ, ਉਸ ਅਕਾਲ ਪੁਰਖ ਦੀ ਵਡਿਆਈ ਤੇ ਹੋ ਜਾਓ, ਹੁਣ ਅੱਗਾ ਸਵਾਰੋ। ਤੇ ਪਤਾ ਕੀ ਕਹਿ ਦਿੰਦੇ ਆ, ਕਹਿ ਦਿੰਦੇ ਆ ਬਾਬਾ ਜੀ ਸਾਡੇ ਬਿਨਾਂ ਤਾਂ ਘਰ ਹੀ ਨਹੀਂ ਚੱਲਣਾ। ਕਹਿ ਦੋ ਸਤਨਾਮ
ਸ੍ਰੀ ਵਾਹਿਗੁਰੂ।
ਫਿਰ ਕਹਿ ਦਿੰਦੇ ਆ ਸਾਡੇ ਬਿਨਾਂ ਤਾਂ ਘਰ ਹੀ ਨਹੀਂ ਚੱਲਦਾ। ਉਹ ਮਨਾ ਜੇ ਤੂੰ ਇਸ ਸੰਸਾਰ ਦੇ ਵਿੱਚੋਂ ਚਲਿਆ ਗਿਆ, ਜਦੋਂ ਤੈਨੂੰ ਬੁਲਾਵਾ ਆ ਗਿਆ ਮਹਾਰਾਜ ਜੀ ਦਾ, ਉਦੋਂ ਫਿਰ ਟਾਈਮ ਫਿਰ ਕਿਵੇਂ ਸਰੇਗਾ? ਜਦੋਂ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਗੁਰਮੁਖ ਪਿਆਰਿਓ ਵਿਆਹ ਦਿੰਨੇ ਆ, ਵਰ ਦਿੰਨੇ ਆ, ਤੇ ਗੁਰਮੁਖ ਪਿਆਰੇ ਉਸ ਤੋਂ ਬਾਅਦ ਆਪਾਂ ਕੀ ਹੋ ਜਾਂਦੇ ਆ? ਵਿਹਲੇ ਹੋ ਜਾਂਦੇ ਆ। ਕਈ ਤਾਂ ਹੁਣ ਜਿਹੜੇ ਗੁਰਮੁਖ ਪਿਆਰੇ ਹੁੰਦੇ ਹਨ, ਸਮਝਦੇ ਆ ਵੀ ਉੱਪਰ ਜਾ ਕੇ ਆਪਾਂ ਨੇ ਲੇਖਾ ਦੇਣਾ ਏ ਨਾਮ ਦਾ, ਉਹ ਤਾਂ ਗੁਰਮੁਖ ਪਿਆਰਿਓ ਅੱਗਾ ਸਵਾਰ ਲੈਂਦੇ ਆ, ਸਮਝ ਲੈਂਦੇ ਆ, ਨਾਮ ਜਪਣਾ ਸ਼ੁਰੂ ਵੀ ਕਰ ਦਿੰਦੇ ਆ। ਹਜੇ ਵੀ ਆਪ ਜੀ ਕੋਲ ਬਹੁਤ ਟਾਈਮ ਹੈ ਨਾਮ ਜਪਣ ਦੇ ਲਈ। ਉਸ ਅਕਾਲ ਪੁਰਖ ਦੀ ਇਬਾਦਤ ਵਡਿਆਈ ਕਰਨ ਵਾਸਤੇ ਆਪ ਜੀ ਕੋਲ ਹਜੇ ਵੀ ਟਾਈਮ ਹੈ ਗੁਰਮੁਖ ਪਿਆਰਿਓ। ਮਹਾਰਾਜ ਕਹਿੰਦੇ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਗੁਰਮੁਖ ਪਿਆਰਿਆ ਅੱਧੀ ਚੋਂ ਵੀ ਅੱਧੀ ਘੜੀ ਨਾਮ ਜਪ ਲਿਆ ਨਾ ਤਾਂ ਵੀ ਤੇਰਾ ਸਫਲਾ ਹੈ, ਪਰ ਯਾਦ ਤਾਂ ਕਰਨਾ ਤੂੰ ਤਾਂ ਇੱਥੇ ਧੀਆਂ ਪੁੱਤਰਾਂ ਦੇ ਵਿੱਚ ਆ ਕੇ ਰੁੱਝ ਗਿਆ, ਤੈਨੂੰ ਯਾਦ ਨਹੀਂ ਵੀ ਮੈਂ ਤਾਂ ਜਾ ਕੇ ਆਈ ਸੀ ਜਿੰਦੇ ਆਪਾਂ ਕੱਲ ਬਚਨ ਪੜਿਆ, ਆਈ ਸੀ ਜਿੰਦੇ ਤੂੰ ਤਾਂ ਕਰਕੇ ਕਰਾਰ ਨਹੀਂ। ਆਪਾਂ ਕਰਾਰ ਕਰਕੇ ਆਏ ਆ ਨਾ ਮਹਾਰਾਜ ਨੂੰ। ਮਹਾਰਾਜ ਅਸੀਂ ਜਦੋਂ ਥੱਲੇ ਗਏ ਨਾ, ਤੁਹਾਡੀ ਵਡਿਆਈ ਕਰਾਂਗੇ, ਉਸਤਤ ਕਰਾਂਗੇ ਮਹਾਰਾਜ। ਤੇ ਮਨਾਂ ਦੇ ਵਿੱਚ ਆਪਣੇ ਆਪ ਆਪਾਂ ਹੋਰਨਾਂ ਤੋਂ ਕੀ ਲੈਣਾ ਗੁਰਮੁਖ ਪਿਆਰਿਓ, ਆਪਣੇ ਆਪ ਦੇ ਮਨ ਦੇ ਨਾਲ ਲੜਾਈ ਕਰੋ ਵੀ ਤੂੰ ਕਿੰਨੀ ਕਿੰਨਾ ਕੁ ਨਾਮ ਜਪਦਾ। ਆਪਾਂ ਇੱਥੇ ਆ ਕੇ ਗੁਰਮੁਖ ਪਿਆਰਿਓ ਕੀ ਕਰ ਲਿਆ? ਕਈਆਂ ਨੇ ਮਹਾਂਪੁਰਖਾਂ ਦਾ ਬਚਨ ਸੁਣਿਆ ਵੀ ਹੋਵੇਗਾ, ਇੱਥੇ ਆ ਕੇ ਆਪਾਂ ਲੜਾਈ ਦਾ ਬੀਜ ਬੀਜ ਲੈਂਦੇ ਹਾਂ, ਗੁੱਸੇ ਵਾਲਾ। ਸਦਾ ਖੁਸ਼ ਰਿਹਾ ਕਰੋ ਜ਼ਿੰਦਗੀ ਦੇ ਵਿੱਚ ਗੁਰਮੁਖ ਪਿਆਰਿਓ। ਅਸਲ ਜ਼ਿੰਦਗੀ ਕਿਹੜੀ ਹੈ? ਜ਼ਿੰਦਗੀ ਇਹੋ ਹੈ ਜਿਹੜੀ ਆਪਾਂ ਖੁਸ਼ ਰਹੀਏ, ਟੈਨਸ਼ਨਾਂ ਚਿੰਤਾ ਨੂੰ ਛੱਡ ਕੇ ਚੇਤੇ ਕਰਨ ਲੱਗ ਜਾਈਏ, ਫਿਰ ਅਸਲ ਜ਼ਿੰਦਗੀ ਹੈ ਆਪਣੀ। ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ, ਮਾੜਾ ਬੋਲ ਦਿੰਦੇ ਹਾਂ ਗੁਰਮੁਖ ਪਿਆਰਿਓ, ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਮਾੜਾ ਨਾ ਬੋਲੋ। ਆਪਦੀ ਖੁਸ਼ੀ ਦੇ ਲਈ ਅਗਲੇ ਦਾ ਦਿਲ ਦੁਖਾਉਣਾ ਗੁਰਮੁਖ ਪਿਆਰਿਓ ਬਹੁਤ ਮਾੜੀ ਗੱਲ ਹੈ, ਆਪਦੀ ਖੁਸ਼ੀ ਦੇ ਲਈ। ਹੁਣ ਗੁਰਮੁਖ ਪਿਆਰਿਓ ਅੱਜ ਤੋਂ ਅਰਦਾਸ ਕਰੀਏ, ਮਹਾਰਾਜ ਸਾਡੇ ਕਰਕੇ ਕਿਸੇ ਦਾ ਦਿਲ ਨਾ ਦੁਖੇ, ਸਾਡੇ ਕਰਕੇ ਕਿਸੇ ਦੀ ਲਾਈਫ ਦੇ ਵਿੱਚ ਮੇਰੇ ਪ੍ਰਤੀ ਕੋਈ ਈਰਖਾ ਨਾ ਹੋਵੇ। ਮਹਾਰਾਜ ਐਸੀ ਕਿਰਪਾ ਕਰੋ, ਮਿੱਠ ਬੋਲੜਾ ਜੀ ਮਿੱਠ ਬੋਲੜਾ, ਮੈਂ ਹਰ ਹਰ ਇੱਕ ਪ੍ਰਾਣੀ ਦੇ ਨਾਲ ਮਿੱਠਾ ਬੋਲਾਂ, ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਪੇਸ਼ ਆਵਾਂ। ਕਿਸੇ ਨੂੰ ਵੀ ਮੈਂ ਐਦਾਂ ਨਾ ਕੋਈ ਜਿਸ ਤਰ੍ਹਾਂ ਮਾੜਾ ਬੋਲ ਦਿੱਤਾ ਗੁਰਮੁਖ ਪਿਆਰਿਓ, ਮਾੜਾ ਕਿਵੇਂ ਬੋਲਿਆ ਜਾਂਦਾ ਗੁਰਮੁਖ ਪਿਆਰਿਓ? ਜਿਸ ਤਰ੍ਹਾਂ ਆਪਾਂ ਉਦਾਹਰਨ ਲੈ ਲਈਏ ਮਿਰਚ ਦਾ, ਮਿਰਚ ਦਾ ਪੌਦਾ ਹੁੰਦਾ ਗੁਰਮੁਖ ਪਿਆਰਿਓ, ਮਿਰਚ ਦੇ ਪੌਦੇ ਦੇ ਵਿੱਚ ਜੋ ਬੀਜ ਹੁੰਦਾ ਉਹ ਭਾਵੇਂ ਕਿੱਡਾ ਕੁ ਹੁੰਦਾ ਗੁਰਮੁਖ ਪਿਆਰਿਓ, ਐਡਾ ਕੁ ਹੁੰਦਾ। ਐਡਾ ਬੀਜ ਨੇ ਆਪਾਂ ਬੀਜ ਦਿੱਤਾ ਤੇ ਉਹ ਵੱਧ ਕੇ ਕੀ ਹੋ ਜਾਵੇਗਾ? ਇੱਕ ਜਦੋਂ ਬੀਜ ਲਾ ਦਿੱਤਾ ਆਪਾਂ ਤੇ ਹੌਲੀ ਹੌਲੀ ਵੱਡਾ ਹੋ ਜਾਵੇਗਾ, ਕਿੰਨੀਆਂ ਮਿਰਚਾਂ ਲੱਗ ਜਾਵਣਗੀਆਂ, ਕੜੱਤਣ ਵਾਲੀਆਂ, ਕੌੜੀਆਂ। ਇਸੇ ਤਰ੍ਹਾਂ ਉਦਾਹਰਨ ਲੈ ਲਓ ਆਪਦੇ ਮਨ ਤੇ ਗੁਰਮੁਖ ਪਿਆਰਿਓ, ਵੀ ਆਪਾਂ ਕਿਸੇ ਨੂੰ ਜਿਵੇਂ ਗੁਰਮੁਖ ਪਿਆਰਿਓ ਇਸ ਨੂੰ ਕਹਿ ਦਿੱਤਾ ਮਾੜਾ, ਅੱਜ ਬੀਜ ਬੀਜ ਦਿੱਤਾ ਤੇ ਆਪਾਂ ਕਵਾਂਗੇ ਵੀ ਇਹਨੂੰ ਤਾਂ ਥੋੜਾ ਜਿਹਾ ਮਾੜਾ ਕਿਹਾ, ਚਲੋ ਇੱਕ ਵਾਰੀ ਮਹਾਰਾਜ ਮੈਨੂੰ ਮਾਫ ਕਰ ਦਿਓ। ਫਿਰ ਫਿਰ ਅਗਲੀ ਵਾਰੀ ਆਪਣੇ ਗੁੱਸੇ ਤੇ ਕੰਟਰੋਲ ਨਾ ਹੋਇਆ ਆਪਾਂ ਨੂੰ, ਫਿਰ ਆਪਾਂ ਦੂਸਰੇ ਨੂੰ ਬੋਲ ਦਿੱਤਾ। ਉਹ ਹੌਲੀ ਹੌਲੀ ਕਰਕੇ ਆਪਾਂ ਇੱਕ ਪੌਦਾ ਬਣਾ ਲੈਂਦੇ ਆ ਗੁੱਸੇ ਵਾਲਾ। ਕਈਆਂ ਬੀਬੀਆਂ ਦੀ ਅਤੇ ਵੀਰਾਂ ਦੀ ਵੀ ਆਦਤ ਹੁੰਦੀ ਹੈ, ਘਰੇ ਬੋਲੀ ਜਾਣਗੇ ਉਹੀ ਬਸ, ਤੁਸੀਂ ਇਹ ਨਹੀਂ ਕਰਦੇ, ਤੂੰ ਕੀ ਲੈਣਾ, ਤੂੰ ਆਪਣਾ ਜਨਮ ਸਵਾਰ, ਤੁਸੀਂ ਕੀ ਲੈਣਾ, ਤੁਸੀਂ ਜਿੱਥੇ ਗਲਤੀ ਹੈ ਬੱਚੇ ਨੂੰ ਉੱਥੇ ਟੋਕੋ। ਅਸਲ ਦੇ ਵਿੱਚ ਕਿਸੇ ਆਪਣਾ ਬੀਜ ਨਾ ਬੀਜੋ ਗੁੱਸੇ ਵਾਲਾ, ਨਿਮਰਤਾ ਵਾਲਾ ਬੀਜ ਬੀਜੋ ਗੁਰਮੁਖ ਪਿਆਰੋ, ਪਿਆਰ ਵਾਲਾ, ਹਰ ਇੱਕ ਪ੍ਰਾਣੀ ਦੇ ਨਾਲ ਪਿਆਰ ਦੇ ਨਾਲ ਪੇਸ਼ ਆਵੋ। ਤੇ ਜੋ ਪ੍ਰਾਣੀ ਮਿਲੇ ਵੀ ਨਾ ਗੁਰਮੁਖ ਪਿਆਰਿਓ, ਆਪਾਂ ਕਹਿ ਵੀ ਦਿੰਦੇ ਹਾਂ ਕਿੱਡਾ ਚੰਗਾ ਬੰਦਾ, ਕਿੱਡੀ ਨਿਮਰਤਾ, ਕਿੰਨੇ ਮਿਠਾਸ ਨਾਲ ਬੋਲਦੇ ਆ।
ਤੇ ਗੁਰਮੁਖ ਪਿਆਰਿਓ, ਆਪਾਂ ਜਦੋਂ ਗੁੱਸੇ ਵਾਲਾ ਬੀਜ ਨਾ ਬੀਜਿਆ, ਨਿਮਰਤਾ ਵਾਲਾ ਬੀਜ ਬੀਜ ਦਿੱਤਾ, ਉਸ ਤੋਂ ਬਾਅਦ ਗੁਰਮੁਖ ਪਿਆਰਿਓ ਕੀ ਹੋਵੇਗਾ? ਐਟੋਮੈਟਿਕ ਆਪਾਂ ਉਸ ਚਿੰਤਾ ਨੂੰ ਛੱਡ ਕੇ ਚੇਤੇ ਕਰਨ ਲੱਗ ਜਾਵਾਂਗੇ, ਅਕਾਲ ਪੁਰਖ ਦੇ ਨਾਲ ਪ੍ਰੇਮ ਪੈਣ ਲੱਗ ਜਾਵੇਗਾ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਸੰਤਾਂ ਮਹਾਂਪੁਰਖਾਂ ਨੇ, ਸੰਤ ਬਾਬਾ ਅਤਰ ਸਿੰਘ ਜੀਆਂ ਨੇ, ਸੰਤ ਬਾਬਾ ਈਸਰ ਸਿੰਘ ਜੀਆਂ ਨੇ, ਸੰਤ ਬਾਬਾ ਨਰੈਣ ਸਿੰਘ ਜੀ ਮੋਨੀਆਂ, ਸੰਤ ਬਾਬਾ ਮਹਿੰਦਰ ਸਿੰਘ ਜੀ, ਇਹ ਮਹਾਂਪੁਰਖ ਜਿੰਨੇ ਹੁੰਦੇ ਆ ਗੁਰਮੁਖ ਪਿਆਰੇ, ਇਹ ਮਹਾਂਪੁਰਖ ਕਿਹਨੂੰ ਕਿਹਾ ਜਾਂਦਾ? ਜਿਹਦਾ ਗੁਰੂ ਦੇ ਨਾਲ ਪ੍ਰੇਮ ਹੋਵੇ, ਪਿਆਰ ਹੋਵੇ। ਹੁਣ ਗੁਰਮੁਖ ਪਿਆਰਿਓ, ਆਪਾਂ ਕਿਉਂ ਨਹੀਂ ਬਣ ਸਕਦੇ ਸੰਤ? ਆਪਾਂ ਕਹਿ ਦਿੰਦੇ ਆ ਬਾਬਾ ਜੀ ਆਪਾਂ ਨਹੀਂ ਬਣ ਸਕਦੇ ਸੰਤ। ਨਹੀਂ ਗੁਰਮੁਖ ਪਿਆਰਿਓ, ਤੁਹਾਡੇ ਦੇ ਵਿੱਚ ਵੀ ਕਲਾ ਹੈ, ਉਹ ਵੀ ਬੰਦੇ ਸੀ, ਤੁਸੀਂ ਵੀ ਬੰਦੇ ਹੋ ਗੁਰਮੁਖ ਪਿਆਰਿਓ। ਬੰਦਗੀ ਕਰਕੇ ਤੁਸੀਂ ਵੀ ਸੰਤ ਬਣ ਸਕਦੇ ਹੋ। ਤੇ ਅਸੀਂ ਤਾਂ ਇੱਕ ਗੱਲ ਜਾਣਦੇ ਹਾਂ ਗੁਰਮੁਖ ਪਿਆਰਿਓ, ਜਿਹੜਾ ਗੁਰੂ ਦੀ ਵਡਿਆਈ ਕਰਦਾ, ਉਸਤਤ ਕਰਦਾ, ਉਹ ਮੇਰੇ ਅੱਖਾਂ ਦੇ ਦੇ ਵਿੱਚ ਤਾਂ ਸੰਤ ਹੀ ਹੈ। ਮੈਨੂੰ ਤਾਂ ਸਾਰੇ ਸੰਤ ਨਜ਼ਰ ਆਉਂਦੇ ਆ ਗੁਰਮੁਖ ਪਿਆਰੇ। ਇਸੇ ਕਰਕੇ ਹੌਲੀ ਹੌਲੀ ਨਾਮ ਜਪ ਕੇ, ਚਲੋ ਨਹੀਂ ਜਪਿਆ ਜਾਂਦਾ, ਕੰਮ ਕਾਰ ਕਰਦੇ ਕਰਦੇ, ਸਾਡੇ ਬਾਬਾ ਦੇਵਾ ਸਿੰਘ ਹੁੰਦੇ ਸੀ ਨਾ ਮਹਾਂਪੁਰਖ, ਉਹਨਾਂ ਦੀ ਜੋ ਘਰ ਵਾਲੀ ਸੀ ਨਾਲ ਨਾਲ ਕੰਮ ਕਰਦੀ ਸੀ ਗੁਰਮੁਖ ਪਿਆਰਿਓ ਆਪਣੇ ਘਰ ਦਾ, ਤੇ ਨਾਲ ਨਾਲ ਕੀ ਕਰਦੀ ਹੁੰਦੀ ਸੀ? ਉਸ ਅਕਾਲ ਪੁਰਖ ਨੂੰ ਚੇਤੇ ਕਰਦੀ ਸੀ। ਜਿਹੜੇ ਬਾਬਾ ਦੇਵਾ ਸਿੰਘ ਜੀ ਬੜੀ ਉਹਨਾਂ ਬਾਰੇ ਦੱਸ ਦਈਏ, ਬੜੇ ਮਹਾਂਪੁਰਖ ਸੀ, ਭਜਨ ਬੰਦਗੀ ਕਰਨ ਵਾਲੇ ਗੁਰਸਿੱਖ ਸੀ। ਸਾਡੇ ਪੜਦਾਦਾ ਜੀ ਹੋਏ ਆ ਗੁਰਮੁਖ ਪਿਆਰੇ, ਬਹੁਤ ਰੱਬੀ ਰੂਹ ਸੀ ਗੁਰਮੁਖ ਪਿਆਰਿਓ। ਉਹਨਾਂ ਦੇ ਘਰ ਵਾਲੀ ਜੀਤਾ ਕਹਿੰਦੇ ਹੁੰਦੇ ਸੀ ਉਹਨਾਂ ਦਾ ਨਾਮ। ਚਲੋ ਨਾਮ ਤੋਂ ਕੀ ਲੈਣਾ, ਉਹ ਜਦੋਂ ਨਾਲ ਨਾਲ ਕੰਮ ਕਰਦੇ ਤੇ ਨਾਲ ਨਾਲ ਗੁਰਮੁਖ ਪਿਆਰਿਓ ਨਾਲ ਨਾਲ ਕੰਮ ਕਰਦੇ ਤੇ ਨਾਲ ਨਾਲ ਉਸ ਅਕਾਲ ਪੁਰਖ ਨੂੰ ਆਵਾਜ਼ਾਂ ਮਾਰਦੇ। ਮਾਈਓ ਆਪਾਂ ਕਹਿ ਦਿੰਨੇ ਆ ਵੀ ਸਾਡੇ ਕੋਲੇ ਕੰਮ ਕਾਰ ਬਹੁਤ ਹੈ, ਪਸ਼ੂ ਡੰਗਰ ਵੀ ਸਾਹਮਣੇ ਹੁੰਦੇ ਆ, ਆਪਾਂ ਕਿੱਥੋਂ ਨਾਮ ਜਪ ਲਈਏ? ਨਹੀਂ ਗੁਰਮੁਖ ਪਿਆਰਿਓ, ਨਾਮ ਕਿਵੇਂ ਜਪਾਂਗੇ ਆਪਾਂ?
ਉਹ ਨਾਲੇ ਕੰਮ ਕਰਦੇ, ਭਾਂਡੇ ਬਰਤਨ ਸਾਫ਼ ਕਰਦੇ, ਨਾਲ ਨਾਲ ਆਪਣਾ ਘਰ ਦਾ ਕੰਮ ਕਰਦੇ ਤੇ ਨਾਲ ਨਾਲ ਆਵਾਜ਼ ਮਾਰਦੇ। ਆਜੋ ਆਪਾਂ ਵੀ ਆਵਾਜ਼ ਮਾਰੀਏ। ਓਏ ਕੋਈ ਮਿਲ ਜੇ ਵਿਚੋਲਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ। ਮਿਲ ਜੇ ਵਿਚੋਲਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ।
ਕੋਈ ਮਿਲ ਜੇ ਵਿਚੋਲਾ ਜੀ,
ਸਤਿਗੁਰ ਮੇਲੇ,
ਸਤਿਗੁਰ ਮੇਲੇ। ਕੋਈ ਮਿਲ ਜੇ ਵਿਚੋਲਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ।
ਕੋਈ ਮਿਲ ਜੇ
ਵਿਚੋਲਾ ਜੀ,
ਸਾਰੇ ਪੜੋ, ਸਤਿਗੁਰ
ਮੇਲੇ, ਕੋਈ
ਮਿਲ ਜੇ ਵਿਚੋਲਾ
ਜੀ, ਸਤਿਗੁਰ ਮੇਲੇ,
ਸਤਿਗੁਰ ਮੇਲੇ।
ਕੋਈ ਮਿਲ ਜੇ ਪਿਆਰਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ। ਕੋਈ ਮਿਲ ਜੇ ਪਿਆਰਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ।
ਕੋਈ ਮਿਲ ਜੇ ਪਿਆਰਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ। ਮਿਲ ਜੇ ਪਿਆਰਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ।
ਮਿਲ ਜੇ ਪਿਆਰਾ ਜੀ, ਸਤਿਗੁਰ ਮੇਲੇ, ਸਤਿਗੁਰ ਮੇਲੇ। ਕੋਈ ਮਿਲ ਜੇ ਪਿਆਰਾ ਜੀ,
ਸਤਿਗੁਰ ਮੇਲੇ, ਸਤਿਗੁਰ ਮੇਲੇ।
ਓਏ ਜੱਪਾ ਮਾਲਕਾ ਤੇਰਾ ਨਾਮ ਜੀ।